ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube KINGRA DAIRY FARM ਤੇ। ਜਿਹੜੇ ਵੀਰ ਆਪਣਾ ਚੈਨਲ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਜੀ ਆਪਣਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ, ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ। ਅੱਜ ਆਪਾਂ ਪਿੰਡ ਭਾਈ ਰੂਪੇ ਤੋਂ ਆ ਬੈਠ ਦੀ ਵੀਡੀਓ ਪਾਉਣ ਲੱਗੇ ਹਾਂ। ਪਹਿਲਾਂ ਬਾਈ ਜੀ ਉਹਨਾਂ ਤੋਂ ਨਾਮ ਤੇ ਐਡਰੈਸ ਪੁੱਛਾਂਗੇ, ਉਸ ਤੋਂ ਬਾਅਦ ਬੈੜ ਬਾਰੇ ਜਾਣਕਾਰੀ ਲੈ ਕੇ ਦੱਸਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਪੂਰਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਚਰਨ ਸਿੰਘ ਫੌਜੀ, ਪੱਤੀ ਜੈਨੀਕੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ। ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਸੌ ਉਣੰਜਾ ਛਿਆਨਵੇਂ ਤਿੰਨ ਸੌ ਚੁਰਾਸੀ।
ਹਾਂਜੀ, ਇਹ ਇਹਨਾਂ ਦਾ ਨੰਬਰ ਆ। ਇਹ ਬੈੜ ਆਪਣੀ ਕਿਹੜਾ ਸੂਆ ਸੂੰਦੀ ਹੈ ਜੀ?
ਨੇੜੇ ਇਹ ਤੀਜੇ ਸੂ ਜੀ।
ਪਿਛਲੇ ਸੂਏ?
ਪੈ ਹਾਂ, ਪ ਪ ਪਹਿਲੇ ਸੂਏ ਲਿਆਂਦੀ ਸੀ ਸੂਣ ਵਾਲੀ।
ਹਾਂਜੀ।
ਹਾਂ, ਅਤੇ ਹੁਣ ਇਹ ਤੀਜੇ ਸੂਗੀ ਅਤੇ ਬਾਈ ਲੀਟਰ ਘੱਟੋ ਘੱਟ ਦੁੱਧ ਇਹ ਦੇਊਗੀ, ਘੱਟੋ ਘੱਟ।
ਤੇ ਠੀਕ ਹੈ, ਜਿਹੜੇ ਪਿਛਲੇ ਸੂਏ ਤੁਹਾਡੇ ਕੋਲੇ ਬਾਈ ਲੀਟਰ ਦੁੱਧ ਕੱਢਿਆ ਨੇ।
ਹਾਂ ਜੀ। ਹਾਂ ਭਾਈ, ਪੂਰੀ ਸੀਲ ਹੈ, ਪੂਰੀ ਚਾਰੂ, ਕੋਈ ਅੰਤ ਨਹੀਂ।
ਠੀਕ ਆ, ਤੇ ਮਾੜਾ ਜਿਹਾ ਤੋਰ ਕੇ ਦਿਖਾਓਗੇ?
ਹਾਂ ਜੀ, ਤੋੜ ਕੇ ਦਿਖਾਉਂਦੇ।
ਲਓ, ਇੱਧਰ ਨੂੰ ਕਿਹੜਾ। ਬਾਕੀ ਵੈੜ ਦਾ ਜਿਹੜਾ ਐਮ ਲੇਵਾ ਬਹੁਤ ਵਧੀਆ, ਚਾਖੜੀ ਵਾਲਾ ਲੇਵਾ, ਜਾਣੀ ਲਮਕਮਾ ਜਿਹਾ ਨਹੀਂ ਹੈਗਾ। ਇਹ ਵੈੜ ਦਾ ਕੱਦ ਕਾਠ ਬਹੁਤ ਆ। ਬਸ ਇੱਧਰ ਹੀ ਮੋੜ ਲਓ, ਅੰਦਰ ਹੀ ਕੋਈ ਨਹੀਂ। ਥੋੜ੍ਹੀ ਜਗ੍ਹਾ ਹੀ ਤੰਗੀ ਆ, ਇਸ ਕਰਕੇ ਨਾ। ਹੁਣ ਤਾਂ ਇੱਥੇ ਹੀ ਬੰਨ ਦਿਓ, ਕੋਈ ਨਹੀਂ। ਕੋਈ ਆਪਣਾ ਟੀਕੇ ਦਾ ਪਤਾ ਹੀ ਕਿਹੜਾ ਰਖਾਇਆ ਵਾ?
ਟੀਕਾ ਨਹੀਂ ਜੀ ਯਾਦ, ਵਧੀਆ ਲਾਇਆ ਸੀ ਮਹਿੰਗਾ।
ਠੀਕ ਆ, ਠੀਕ ਆ। ਬਾਈ ਹੁਣੀ ਕਹਿੰਦੇ ਮਹਿੰਗਾ ਲਾਇਆ ਸੀਗਾ।
ਮੁੰਡੇ ਮੁੰਡੇ ਨੇ ਲਵਾਇਆ ਸੀ।
ਤੇ ਕਿੰਨਾ ਹਫ਼ਤਾ ਰਹਿ ਗਿਆ ਸੂਣ ਦੇ ਵਿੱਚ?
ਇੱਕ ਹਫ਼ਤਾ।
ਤੇ ਰੇਟ ਆਪਣਾ ਫੋਨ 'ਤੇ ਕਰੋ ਦੱਸੋਗੇ?
ਹਾਂ ਜੀ।
ਰੇਟ ਬਾਈ ਜੀ ਕਹਿੰਦੇ ਫੋਨ 'ਤੇ ਦੱਸਾਂਗੇ। ਇਹਨਾਂ ਦਾ ਨੰਬਰ ਸਕਰੀਨ 'ਤੇ ਲਾਵਾਂਗੇ, ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਬੈੜ ਦਾ ਰੇਟ ਮੁਕੱਰਰ ਕਰਕੇ ਆਪਣਾ ਖਰੀਦ ਸਕਦੇ ਹੋ। ਕੱਦ ਤੇ ਬੇਲ ਵੈੜ ਦਾ ਬਹੁਤ ਜਾਣੇ ਜ਼ਿਆਦਾ, ਥਣ ਵੀ ਬਹੁਤ ਵਧੀਆ ਲੱਗੇ ਆ। ਚਾਰ ਹੀ ਥਣ ਆ, ਕੋਈ ਪੰਜਵਾਂ ਥਣ ਨਹੀਂ ਹੈਗਾ ਵੈੜ ਦੇ। ਤੇ ਪੂਰੀ ਸੀਲ ਆ।
ਪੂਰੀ ਸੀਲ ਹੈ ਪੂਰੀ, ਚਾਰੂ ਬਥੇਰੀ ਹੈ।
ਬਾਕੀ ਬਾਈ ਉਹਨਾਂ ਦਾ ਨਾ ਥੋੜ੍ਹੀ ਜਿਹੀ ਜਗ੍ਹਾ ਕਰਕੇ ਇੱਥੇ ਹੀ ਖੜ੍ਹੀ ਆ, ਨੌ ਜੇ ਵਧੀਆ ਕਰਕੇ ਥੋੜ੍ਹਾ, ਤਾਂ ਕਰਕੇ ਮਾੜਾ ਜਿਹਾ ਲੰਗ ਜਿਹਾ ਮਾਰਦੀ ਆ। ਪਸ਼ੂ ਬਾਹਰ ਬੂਰ ਨਿਕਲਦਾ ਉਸ ਹਿਸਾਬ ਨਾਲ ਹੋ ਜਾਂਦਾ। ਇੱਕ ਹੀ ਪਸ਼ੂ ਰੱਖਿਆ ਵਾ ਇਹਨਾਂ ਦਾ। ਬਾਈ ਜੀ ਕਹਿੰਦੇ ਇਹ ਵੀ ਆ ਕੇ ਹੁਣ ਵੇਚ ਕੇ ਜੇ ਲੋਟ ਲੱਗਿਆ ਤਾਂ ਗਾਂ ਮੱਝ ਲੈਣੀ ਆ, ਨਹੀਂ ਤਾਂ ਕਹਿੰਦੇ ਕੋਈ ਪਸ਼ੂ ਨਾ ਹੀ ਹਨ ਲੱਗੇ। ਤੇ ਨੰਬਰ ਲਾਵਾਂਗੇ ਸਕਰੀਨ 'ਤੇ, ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਬੈੜ ਖਰੀਦ ਸਕਦੇ ਹੋ। ਓਕੇ ਬਾਈ, ਸਤਿ ਸ਼੍ਰੀ ਅਕਾਲ।